Punjab Police ਅਤੇ BSF ਦੇ ਸਰਚ ਆਪਰੇਸ਼ਨ ਦੌਰਾਨ ਪਿੰਡ ਡੱਲ ਦੇ ਖੇਤਾਂ ਵਿੱਚੋਂ ਇੱਕ ਡਰੋਨ ਬਰਾਮਦ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਸਬੰਧ ਜਾਣਕਾਰੀ ਦਿੰਦੇ ਡੀਐਸਪੀ ਨੇ ਦੱਸਿਆ ਕਿ ਤਲਾਸ਼ੀ ਮੁਹਿੰਮ ਦੌਰਾਨ ਪਿੰਡ ਡੱਲ, ਇਲਾਕਾ ਧਰਮ ਚੌਕੀ, ਥਾਣਾ ਖਾਲੜਾ ਦੇ ਖੇਤਾਂ ਵਿੱਚੋਂ ਡਰੋਨ ਬਰਾਮਦ ਕੀਤਾ ਗਿਆ। ਬਰਾਮਦ ਕੀਤਾ ਗਿਆ ਡਰੋਨ ਚੀਨ ਦਾ ਬਣਿਆ DJI ਕੁਆਡਕਾਪਟਰ ਹੈ। ਇਸ ਸੰਬੰਧੀ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ। ਡਰੋਨ ਤੋਂ ਕੁਝ ਵੀ ਬਰਾਮਦ ਨਹੀਂ ਹੋਇਆ। ਨਸ਼ੀਲੇ ਪਦਾਰਥ ਜਾਂ ਕੁਝ ਹੋਰ ਵਸਤੂਆਂ ਨੂੰ ਬਰਾਮਦ ਕਰਨ ਲਈ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ।
ਪਾਕਿਸਤਾਨ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਹੈ ਕਿ ਡਰੋਨ ਰਾਹੀਂ, ਜਿਹੜੀ ਅੱਜ ਦੀ ਲੇਟੈਸਟ ਇਹਨਾਂ ਦੀ ਚੱਲੀ ਕੈਟਾਗਰੀ ਆ, ਡਰੋਨ ਰਾਹੀਂ ਇਹ ਹੈਰੋਇਨ ਜਿਹੜੀ ਆ ਉਹ ਸਾਡੇ ਪੰਜਾਬ ਸੂਬੇ ਤੇ ਸਰਹੱਦੀ ਇਲਾਕੇ ਦੇ ਵਿੱਚ ਭੇਜਦਾ ਆ ਰਿਹਾ। BSF ਤੇ ਪੰਜਾਬ ਪੁਲਿਸ ਲਗਾਤਾਰ ਇਸ ਮੁਹਿੰਮ ਦੇ ਵਿੱਚ ਲੱਗੀ ਹੋਈ ਹੈ ਕਿ ਅਸੀਂ ਜਿਹੜੇ ਸਮਗਲਰਾਂ ਦੇ ਗੈਰ ਕਾਨੂੰਨੀ ਇਰਾਦੇ ਆ, ਉਹਨਾਂ ਨੂੰ ਅਸਫਲ ਕਰ ਸਕੀਏ। ਇਸੇ ਸੰਦਰਭ ਦੇ ਵਿੱਚ ਅੱਜ ਸਾਨੂੰ ਸਫਲਤਾ ਹਾਸਲ ਹੋਈ ਹੈ। ਜਿਹੜੀ ਕੱਲ੍ਹ ਸ਼ਾਮੀ ਡਰੋਨ ਐਕਟੀਵਿਟੀ ਧਰਮਾ ਏਰੀਆ ਦੇ ਵਿੱਚੋਂ ਹੋਈ ਸੀ, ਉਹ ਡਰੋਨ ਅਸੀਂ ਰਿਕਵਰ ਕਰ ਲਿਆ। ਇਹ ਜਿਹੜੀ ਸਾਂਝੀ ਸਰਚ ਆਪਰੇਸ਼ਨ Punjab Police ਤੇ BSF ਦੌਰਾਨ ਹੀ ਹੋ ਸਕਿਆ ਤੇ ਹਜੇ ਵੀ ਜਿਹੜੀ ਸਾਡੀ ਸਰਚ ਆਪਰੇਸ਼ਨ ਆ, ਉਹ ਜਾਰੀ ਹੈ ਤਾਂ ਕਿ ਜਿਹੜੀ ਇਸ ਡਰੋਨ ਰਾਹੀਂ ਆਈ ਕੋਈ ਹੈਰੋਇਨ ਆ, ਉਹਨੂੰ ਰਿਕਵਰ ਕੀਤਾ ਜਾ ਸਕੇ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਸਤਰਕਤਾ ਕਾਰਨ ਜਿਹੜੀ ਆ ਲਾਸਟ ਈਅਰ ਦੇ ਵਿੱਚ ਅਸੀਂ 36 ਦੇ ਕਰੀਬ ਡਰੋਨ ਰਿਕਵਰ ਕੀਤੇ ਆ ਤੇ 65 ਕਿਲੋ ਦੇ ਕਰੀਬ ਅਸੀਂ ਹੈਰੋਇਨ ਰਿਕਵਰ ਕਰਕੇ 25 ਤੋਂ 30 ਬੰਦੇ ਜਿਹੜੇ ਨੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਅਸੀਂ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਸੋ ਸਾਡੀ ਮੁਹਿੰਮ ਜਿੱਥੇ ਪੰਜਾਬ ਪੁਲਿਸ ਦੀ ਮੁਹਿੰਮ ਆ, ਅਸੀਂ ਲਗਾਤਾਰ ਸਮਗਲਰਾਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕਰ ਰਹੇ ਹਾਂ। ਅਸੀਂ ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਸੀ, ਉਹਨਾਂ ਨੂੰ, ਜਿਹੜੇ 17 ਦੇ ਕਰੀਬ ਵਿਅਕਤੀ ਸੀ, ਉਹਨਾਂ ਨੂੰ ਫੜ ਕੇ ਜਿੱਥੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ, ਉੱਥੇ 110 ਦੇ ਤਹਿਤ ਉਹਨਾਂ ਨੂੰ 1 ਸਾਲ ਵਾਸਤੇ ਪਾਬੰਦ ਵੀ ਕਰਾਇਆ ਤਾਂ ਕਿ ਇਹ ਗਤੀਵਿਧੀਆਂ ਨੂੰ ਘਟਾਇਆ ਜਾ ਸਕੇ। ਸੋ ਅੱਜ ਵੀ ਸਾਨੂੰ ਜਿਹੜੀ ਸਫਲਤਾ ਹਾਸਲ ਹੋਈ ਹੈ ਤੇ ਜਿਹੜੀ ਸਰਚ ਆਪਰੇਸ਼ਨ ਅਜੇ ਜਾਰੀ ਹੈ।
ਇਹ ਸਰ, ਕਿਸੇ ਨੇ ਇਨਫੋਰਮੇਸ਼ਨ ਦਿੱਤੀ ਜੀ ਇਸ ਦੇ ਬਾਰੇ ਅੱਜ?
ਬਿਲਕੁਲ, ਬਿਲਕੁਲ ਜੀ, ਇਹ ਜਿਨ੍ਹਾਂ ਦੀ ਪੈਲੀ ਦੇ ਵਿੱਚੋਂ ਮਿਲੀ ਆ, ਭਗਵਾਨ ਸਿੰਘ, ਇਹਨਾਂ ਦੇ ਬੇਟੇ ਨੇ ਜਿਹੜੀ ਬਜਰੀਆ ਫੋਨ ਮੈਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਪਹਿਲਾਂ ਇੱਕ ਪੱਤਰਕਾਰ ਨੇ ਜਿਹੜੇ ਡੱਲ ਤੋਂ, ਉਹਨਾਂ ਨੂੰ ਫੋਨ ਕੀਤਾ ਸੀ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ। ਅਸੀਂ ਆਪਸ ਦੇ ਵਿੱਚ ਸਾਂਝੀ ਜਿਹੜੀ ਸਰਚ ਆਪਰੇਸ਼ਨ ਸਾਡੀ ਆਲਰੇਡੀ ਚੱਲਣ ਡਈ ਸੀ, ਉਹਦੇ ਤੇ ਸਾਨੂੰ ਦਿਸ਼ਾ ਨਿਰਦੇਸ਼ ਮਿਲਣ ਤੇ ਅੱਜ ਜਿਹੜੀ ਡਰੋਨ ਦੀ ਰਿਕਵਰੀ ਹੋਈ।